ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੂ ਮੱਲੀ, ਬਲੱਡ ਡੋਨਰ ਸੋਸਾਇਟੀ ਗੁਰਦਾਸਪੁਰ, ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਦਾ ਸੇਵਾਦਾਰ ਜੀ। ਇਹ ਸਰ ਖੂਨਦਾਨ ਕੈਂਪ ਜਿਹੜੇ ਬੱਚੇ ਥੈਲਸੀਮੀਆ ਨਾਲ ਪੀੜਤ ਨੇ, ਉਹਨਾਂ ਬੱਚਿਆਂ ਵਾਸਤੇ ਜਿਹੜਾ ਅਸੀਂ ਅੱਜ ਕੈਂਪ ਸਿਵਲ ਹਸਪੀਟਲ ਕਲਾਨੌਰ ਵਿਖੇ ਲਾਇਆ। ਬਾਕੀ ਜਿਹੜੇ ਹੋਰ ਵੀ ਲੋੜਵੰਦ ਨੇ, ਜਿਨ੍ਹਾਂ ਦੀ ਖੂਨ ਦੀ ਪੂਰਤੀ ਨਹੀਂ ਹੁੰਦੀ, ਉਹਨਾਂ ਦੀ ਵੀ ਜਿਹੜੀ ਸਰ ਲੋੜ ਪੂਰੀ ਕੀਤੀ ਜਾਂਦੀ ਹੈ। ਇਹ ਸਾਡਾ ਕੈਂਪ ਲਗਭਗ ਇੱਕ ਸੌ ਪੰਤਾਲੀ ਦੇ ਕਰੀਬ ਸਾਡਾ ਇੱਕ ਖੂਨਦਾਨ ਕੈਂਪ ਹੈਗਾ ਜੀ।
ਕਿੰਨੇ ਕੁ ਹੁਣ ਤੱਕ ਜਿਹੜੇ
ਹੁਣ ਤੱਕ ਸਰ ਖੂਨਦਾਨੀ ਸੇਵਾ ਨੇ ਲਗਭਗ ਸੇਵਾਦਾਰਾਂ ਨੇ ਪੈਂਤੀ ਯੂਨਿਟ ਲਗਭਗ ਬਲੀਡ ਹੋ ਗਏ ਨੇ ਜੀ।
ਤੇ ਕਿੰਨੇ ਦਾ ਟਾਰਗੇਟ ਹੈ?
ਟਾਰਗੇਟ ਸਰ ਗਰਮੀ ਨੂੰ ਦੇਖਦੇ ਆ ਲਗਭਗ ਪੰਜਾਹ ਕੁ ਯੂਨਿਟ ਜਿਹੜੇ ਆ, ਇੰਨਾ ਕੁ ਟੀਚਾ ਅਸੀਂ ਰੱਖਿਆ ਜੀ।
ਜਿਹੜੀ ਵੱਖ ਵੱਖ ਕੈਂਪ ਲਾਉਂਦੇ, ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲਦਾ ਲੋਕਾਂ ਨੂੰ?
ਬਹੁਤ ਵਧੀਆ ਸਰ ਹੁੰਗਾਰਾ ਮਿਲਦਾ ਜੀ। ਦੇਖੋ, ਜਿਹੜੇ ਬੰਦੇ ਨਵੇਂ ਹੁੰਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹ ਕਈਆਂ ਨੂੰ ਗਲਤ ਗਾਈਡ ਕਰ ਦਿੰਦੇ ਆ ਕਿ ਖੂਨ ਮਿਲਦਾ ਨਹੀਂ ਜੀ, ਇਹ ਬਲੱਡ ਬੈਂਕਾਂ 'ਚ ਜਾਈਏ, ਤੇ ਇਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ। ਜਿੰਨੇ ਜਿਹੜੇ ਸਾਡੇ ਥਰੂ ਸੇਵਾ ਕਰਦੇ ਨੇ ਸਰ, ਜਾਂ ਉੱਥੇ ਜਾ ਕੇ ਬਲੱਡ ਬੈਂਕ 'ਚ ਸਾਨੂੰ ਫੋਨ ਕਰ ਦਿੰਦੇ ਆ, ਉਹਨਾਂ ਨੂੰ ਕਿਸੇ ਸਿਫਾਰਸ਼ ਤੋਂ ਬਿਨਾਂ ਹੀ ਜਿਹੜਾ ਨਾ ਸਰ ਖੂਨ ਮਿਲ ਜਾਂਦਾ ਲੋੜ ਪੈਣ ਤੇ। ਬਹੁਤ ਵਧੀਆ ਹੁੰਗਾਰਾ ਮਿਲਦਾ।
ਜਿਹੜੇ ਲੋਕੀ ਖੂਨਦਾਨ ਨਹੀਂ ਮਤਲਬ ਕਰ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਜਿਹੜੇ ਖੂਨਦਾਨ ਨਹੀਂ ਕਰ ਰਹੇ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਬਹੁਤ ਵੱਡੀ ਸੇਵਾ ਹੈਗੀ ਆ ਤੇ ਵੱਧ ਤੋਂ ਵੱਧ ਜਿਹੜਾ ਖੂਨਦਾਨ ਕਰੋ। ਇਹ ਉਦੋਂ ਹੀ ਪਤਾ ਲੱਗਦਾ ਜਦੋਂ ਸਾਨੂੰ ਖੁਦ ਨੂੰ ਲੋੜ ਪੈਂਦੀ ਹੈ।